ਸੋ ਅਸੀਂ ਨਾਭਾ ਥਰਮਲ ਪਾਵਰ ਪਲਾਂਟ ਦੇ ਬਾਹਰ ਖੜੇ ਹਾਂ ਤੇ ਪਿੰਡਾਂ ਦੇ ਨੇੜੇ ਜਿਹੜੇ 20-25 ਪਿੰਡ ਹੈ, ਉਹਨਾਂ ਵੱਲੋਂ ਜਿਹੜਾ ਹੈ, ਲੋਕਾਂ ਵੱਲੋਂ ਜਿਹੜਾ ਧਰਨਾ ਲਾਇਆ ਗਿਆ ਹੈ। ਸਰਪੰਚ, ਪੰਚ ਸਾਰੇ ਉਰੇ ਜਿਹੜੇ ਮੌਜੂਦ ਹੈ। ਤੁਸੀਂ ਦੇਖ ਸਕਦੇ ਹੋ ਕਿ ਮੈਂ ਨਾਭਾ ਪਾਵਰ ਥਰਮਲ ਪਲਾਂਟ ਦੇ ਨੇੜੇ ਜਿਹੜਾ ਹੈਗਾ, ਤੁਸੀਂ ਦੇਖ ਸਕਦੇ ਹੋ ਕਿ ਮੈਂ ਮੌਜੂਦ ਹਾਂ ਇਸ ਟਾਈਮ। News89 Punjab ਜਿਹੜਾ ਹੈ ਲਾਈਵ ਕਵਰੇਜ ਕਰ ਰਿਹਾ ਤੇ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਨੇ ਇਸ ਥਰਮਲ ਪਲਾਂਟ ਦੇ ਗੇਟ ਨੂੰ ਜਿਹੜਾ ਹੈ ਪੂਰੀ ਤਰ੍ਹਾਂ ਜਿਹੜਾ ਹੈ ਸੁਰੱਖਿਆ ਦੇਣ ਵਾਸਤੇ ਜਿਹੜਾ ਹੈ ਸੁਰੱਖਿਆ ਘੇਰਾ ਬਣਾਇਆ ਹੋਇਆ ਤੇ ਪੁਲਿਸ ਤੁਸੀਂ ਦੇਖ ਸਕਦੇ ਹੋ ਵੱਡੀ ਸੰਖਿਆ ਦੇ ਵਿੱਚ ਉਰੇ ਮੌਜੂਦ ਹੈ। ਅਸੀਂ ਲਾਈਵ ਕਵਰੇਜ ਕਰ ਰਹੇ ਹਾਂ, ਲਗਾਤਾਰ ਇਸ ਨੂੰ ਸ਼ੇਅਰ ਕਰੋ ਤਾਂ ਕਿ ਇਹ ਜਿਹੜੇ 20-25 ਪਿੰਡ ਜਿਹੜੇ ਨੇੜੇ ਲੱਗਦੇ ਆ, ਜੋ ਥਰਮਲ ਪਲਾਂਟ ਵੱਲੋਂ ਇਹ ਬਣਾਉਣ ਦੇ ਟਾਈਮ ਇਹ ਕਿਹਾ ਗਿਆ ਸੀ ਕਿ ਸਹੂਲਤਾਂ ਜਿਹੜੀਆਂ ਦਿੱਤੀਆਂ ਜਾਣਗੀਆਂ ਪਿੰਡਾਂ ਨੂੰ, ਕਿਤੇ ਨਾ ਕਿਤੇ ਜਿਹੜੀਆਂ ਉਹ ਸਹੂਲਤਾਂ ਜਿਹੜੀਆਂ ਹੈ, ਜਿਹੜੇ ਪਿੰਡ ਵਾਲੇ ਹੈਗੇ ਉਹਨਾਂ ਦਾ ਕਹਿਣਾ ਇਹ ਹੈ ਕਿ ਸਾਨੂੰ ਜਿਹੜੀ ਹੈਗੀ ਉਹ ਸਹੂਲਤਾਂ ਨਹੀਂ ਮਿਲ ਰਹੀਆਂ।
ਸੜਕਾਂ ਹੋਣੀ ਚਾਹੀਦੀਆਂ।
ਸਿਰਫ ਥਰਮਲ ਪਾਵਰ ਪਲਾਂਟ ਦੇ ਜਿਹੜੇ ਅਫਸਰ ਹੈਗੇ ਉਹਨਾਂ ਦੇ ਜਿਹੜੇ ਸਿਰਫ ਵਾਅਦੇ ਹੀ ਹੁੰਦੇ ਆ ਤੇ ਕਾਰਵਾਈ ਦੇ ਨਾਂ ਤੇ ਕੋਈ ਵੀ ਜਿਹੜੀ ਹੈ ਉਹਨਾਂ ਦੀ ਮੰਗ ਜਿਹੜੀ ਹੈ ਪੂਰੀ ਨਹੀਂ ਹੋ ਰਹੀ। ਸੋ ਲਗਾਤਾਰ ਲਾਈਵ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਜਾ ਰਿਹਾ ਤੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈ ਇਹ 25 ਪਿੰਡਾਂ ਦੇ ਜਿਹੜੇ ਹੈ ਸਰਪੰਚ ਜਿਹੜੇ ਹੈ ਆਪਣੇ ਜਿਹੜੇ ਪਿੰਡ ਦੇ ਲੋਕਾਂ ਦੇ ਨਾਲ ਜਿਹੜੇ ਉਰੇ ਪਹੁੰਚੇ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਕਿ ਇਹਨਾਂ ਦੀਆਂ ਕਿਹੜੀਆਂ-ਕਿਹੜੀਆਂ ਮੰਗਾਂ ਹੈਗੀਆਂ, ਜੋ ਇਹ ਅੱਜ ਥਰਮਲ ਪਾਵਰ ਪਲਾਂਟ ਦੇ ਬਾਹਰ ਜਿਹੜਾ ਧਰਨਾ ਲਾ ਕੇ ਜਿਹੜਾ ਹੈ ਆਪਣੀ ਮੰਗਾਂ ਮਨਵਾਉਣ ਵਾਸਤੇ ਧਰਨਾ ਲਾਇਆ। ਕੀ ਕਹਿਣਾ ਚਾਹੋਗੇ ਸਰਪੰਚ ਸਾਹਿਬ?
ਦੇਖੋ ਬਾਈ ਜੀ, ਅਸੀਂ ਤਾਂ ਪਹਿਲਾਂ ਸਾਰੇ ਨੂੰ ਥਰਮਲ ਪਲਾਂਟ ਵਾਲਿਆਂ ਨੂੰ ਬੇਨਤੀ ਕਰਦੇ ਵੀ ਜਿਹੜਾ
ਮਨ ਤਾਂ ਲੱਗਦਾ ਪ੍ਰਵਾਸੀ ਹੋਇਆ ਇਹ, ਮੈਂ ਤਾਂ ਸਾਫ਼
ਸਾਡੇ ਰੋਡ ਤੇ ਟਰੱਕ ਚੱਲ ਰਹੇ, ਇਹ ਟਰੱਕਾਂ ਦੀ ਬਹੁਤ ਬੜੀ ਸਮੱਸਿਆ, ਸਾਡੇ ਇਲਾਕੇ ਦਾ ਬੜਾ ਨੁਕਸਾਨ ਹੋ ਰਿਹਾ। ਕਈ ਬੰਦੇ ਦਾ ਐਕਸੀਡੈਂਟ ਹੋ ਜਾਂਦਾ, ਇਹਨਾਂ ਦੇ ਟਰੱਕ ਖੜਦੇ ਤੱਕ ਨਹੀਂ ਹੈ, ਮਾਰ ਕੇ ਅੱਗੇ ਲੰਘ ਜਾਂਦੇ। ਹੋਰ ਜਿਹੜਾ ਵਿਕਾਸ ਹੈ ਉਹ ਤਾਂ ਅਲੱਗ ਚੀਜ਼ ਹੈ। ਪਹਿਲਾਂ ਜਿਹੜੀ ਟ੍ਰੈਫਿਕ ਇਹਨਾਂ ਨੂੰ ਆਪਣੀ ਟ੍ਰੈਫਿਕ ਸਾਂਭਣੀ ਚਾਹੀਦੀ ਹੈ। ਟ੍ਰੈਫਿਕ ਆਊਟ ਆਫ ਕੰਟਰੋਲ ਚੱਲ ਰਹੀ ਹੈ ਔਰ ਸਾਡੇ ਇਲਾਕੇ ਦੇ ਮੁੰਡਿਆਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ, ਉਹਨਾਂ ਨੂੰ ਕੋਈ ਰੋਜ਼ਗਾਰ ਨਹੀਂ। ਜਿਹੜੇ ਪ੍ਰਵਾਸੀ ਬੰਦਿਆਂ ਨੂੰ ਉਹਨਾਂ ਰੱਖਿਆ ਵਾ, ਉਹਨਾਂ ਨੂੰ ਦੇ ਰਹੇ 25,000 ਰੁਪਏ ਤਨਖਾਹ। ਜਿਹੜੇ ਸਾਡੇ ਲੋਕਲ ਬੰਦੇ ਰੱਖੇ ਹੋਏ ਨੇ, ਉਹਨਾਂ ਨੂੰ ਦੇ ਰਹੇ 12,000 ਰੁਪਏ ਤਨਖਾਹ। ਇਹ ਹਾਲ ਇਹ ਪਲਾਂਟ ਵਾਲੇ ਕਰ ਰਹੇ। ਜੇ ਪ੍ਰਵਾਸੀ ਬੰਦੇ ਨੂੰ 25-25 ਹਜ਼ਾਰ ਤੋਂ ਲੋਕਲ ਵਾਲਾ ਕਹਿੰਦਾ ਸਾਡੀ ਤਨਖਾਹ ਵੱਲੋਂ, ਉਹਨੂੰ ਬਾਹਰ ਕੱਢ ਦਿੰਦੇ। ਅਸੀਂ ਤਾਂ ਇਹੀ ਮੰਗ ਕਰਦੇ ਵੀ ਸਾਡੇ ਇਲਾਕੇ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਸਾਡੇ ਇਲਾਕੇ ਦੇ ਬੰਦੇ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ। ਜਿਹੜੇ ਇਹਨਾਂ ਦੀ ਟ੍ਰੈਫਿਕ ਹੈ, ਟ੍ਰੈਫਿਕ ਔਰ ਆਪਣੇ ਪਰ ਕੰਟਰੋਲ ਕਰਨ, ਇਹਨਾਂ ਕੋਲ ਕੋਈ ਕੰਟਰੋਲ ਨਹੀਂ। ਸਾਡੇ ਮੁੰਡਿਆਂ ਨੂੰ, ਬਜ਼ੁਰਗਾਂ ਨੂੰ ਇਹਨਾਂ ਦੇ ਮੋਟਰਸਾਈਕਲ ਦੈੜ ਦਿੰਦੇ ਜੀ, ਇਹਨਾਂ ਦੀ ਸਾਡੇ ਮੋਟਰਸਾਈਕਲ ਇਹਨਾਂ ਦੀਆਂ ਗੱਡੀਆਂ ਦੈੜ ਦਿੰਦੀਆਂ। ਬਹੁਤ ਹਾਦਸੇ ਹੁੰਦੇ, ਤੁਸੀਂ ਪੁੱਛ ਲਓ ਪ੍ਰਸ਼ਾਸਨ ਨੂੰ।
ਤੇ ਤੁਸੀਂ ਇਸ ਬਾਰੇ ਚ ਕੋਈ ਅੰਦਰ ਜਿਹੜੇ
ਗੱਲ 50 ਵਾਰੀ ਕਰ ਲਈ ਜੀ, 50 ਵਾਰੀ ਕਰ ਲਈ। ਇਹ ਕਹਿੰਦੇ ਸਾਨੂੰ ਵੀ ਤੁਸੀਂ ਜਿਹੜਾ ਟਰੱਕ ਓਵਰ ਸਪੀਡ ਜਾ ਰਿਹਾ, ਉਹਦੀ ਫੋਟੋ ਖਿੱਚ ਕੇ ਪਾਓ। ਹੁਣ ਅਸੀਂ ਕਿਤੇ ਰੋਡ ਉੱਪਰ ਫੋਟੋ ਖਿੱਚੀਏ?
ਅੱਛਾ ਜੀ।
ਅਸੀਂ ਤਾਂ ਇਹਨਾਂ ਨੂੰ ਕਿਹਾ ਵੀ ਜੇ ਤੁਹਾਡੇ ਕੋਲ ਗੱਡੀ ਨਿਕਲ ਰਹੀ ਹੈ, ਉਹਦਾ ਬਕਾਇਦਾ ਨੂੰ ਉਹਦੀ ਸਪੀਡ ਲਿਮਟ ਹੋਇਆ ਵੀ ਜਨਸੂਏ ਤੱਕ ਤੁਸੀਂ 40 ਦੇ ਵੱਧ ਗੱਡੀ ਜਾਊਗੀ ਨਾ, ਓਵਰਟੇਕ ਨਹੀਂ ਕਰੂਗੀ। ਇੱਕ ਵਾਰੀ ਨਹੀਂ, 50 ਵਾਰੀ ਕਹਿ ਲੈ।
ਉਹ ਤੁਹਾਡੀਆਂ ਕਾਫੀ ਮੰਗਾਂ ਲਿਖੀਆਂ ਹੋਈਆਂ, ਮੇਨ ਕਿਹੜੀਆਂ ਕਿਹੜੀਆਂ ਤੁਹਾਡੀਆਂ?
ਸਾਡੀਆਂ ਹੋਰ ਇਲਾਕੇ ਦਾ ਜਿਹੜਾ ਨਵੀਨੀਕਰਨ ਹੈ, ਹੋਰ ਵਿਕਾਸ ਹੈ, ਸਾਰਾ ਕਰਨ ਜੀ। ਇਹ ਆਪਣੀ ਮਨਮਰਜ਼ੀਆਂ ਕਰਦੇ ਆ।
ਇਲਾਕੇ ਦੇ ਬੰਦੇ ਜਿਹੜਾ ਗ੍ਰੀਨ ਬੈਲਟ ਹੈ ਉਹਦੀ ਕੋਈ ਕਲੀਅਰ ਨਹੀਂ ਹੈਗੀ, ਗ੍ਰੀਨ ਬੈਲਟ ਕਲੀਅਰ ਕਰਨ, ਕੋਈ ਲਾਈਟਾਂ, ਰੋਡ ਚੌੜਾ ਕਰਾਉਣ ਇਹਨਾਂ ਨੂੰ। ਸਾਨੂੰ ਜਿਸ ਟਾਈਮ ਲੱਗਿਆ ਜੀ, ਉਸ ਟਾਈਮ ਗੱਲ ਹੋਈ ਸੀ ਵੀ ਸਾਡੀਆਂ ਟ੍ਰੇਨ 'ਚ ਕੋਲਾ ਆਊਗਾ, ਸਾਡੀਆਂ ਗੱਡੀਆਂ ਆਊਗੀਆਂ ਸਟਾਫ ਦੀਆਂ, ਸਵੇਰੇ 9 ਵਜੇ ਆਏ ਕਰਨਗੀਆਂ, ਸ਼ਾਮ ਨੂੰ 5, 5:30 ਨਿਕਲਣਗੇ। ਰੋਡ ਪਰ ਕੋਈ ਟ੍ਰੈਫਿਕ ਨਹੀਂ ਹੋਊਗੀ, ਲੋਕਲ ਬੰਦੇ ਰੋਡ ਵਰਤਣਗੇ। ਹੁਣ ਸਾਨੂੰ ਤਾਂ ਵਰਤਣੇ, ਅਸੀਂ ਤਾਂ ਰੋਡ ਆਪਣਾ ਘਰ ਨਹੀਂ ਕ੍ਰਾਸ ਕਰ ਸਕਦੇ।
ਮੈਂ ਦੇਖਿਆ ਸਾਰੀ
ਮੇਰੇ 10 ਕਿੱਲੇ ਰੋਡ ਨੂੰ ਲੱਗ ਰਹੇ ਜੀ, 12। ਸਾਡਾ ਇੱਕ ਵਿੱਘਾ ਵਿੱਘਾ ਜੀ ਇਹਨਾਂ ਨੇ ਗਰਦੇ ਨਾਲ ਭਰਿਆ ਪਿਆ, ਕੋਈ ਕੰਟਰੋਲ ਨਹੀਂ ਹੈ ਇਹਨਾਂ ਦਾ। ਕੋਈ ਤਰਪਾਲਾਂ ਇਹਨਾਂ ਦੀ ਗੱਡੀਆਂ ਪਰ ਦਈ ਵੀ ਨਹੀਂ, ਰਾਖ ਜਾ ਰਹੀ ਹੈ, ਇੰਨੀ ਇੰਨੀ ਸਾਈਡਾਂ ਪਰ ਰਾਖ ਪਈ ਹੈ, ਲੋਕਾਂ ਦੀ ਅੱਖਾਂ 'ਚ ਪੈ ਰਹੀ ਹੈ। ਮੋਟਰਸਾਈਕਲ ਸਕੂਟਰ ਵਾਲੇ ਦਾ ਕੋਈ ਹਿੱਲਾ ਨਹੀਂ ਹੈਗਾ।
ਕਿਹੜੇ ਅਫਸਰ ਹੈ ਜਿਨ੍ਹਾਂ ਨਾਲ ਤੁਹਾਡੀ ਗੱਲ ਹੋਈ ਹੈ?
ਸਾਰੇ ਦੇ ਸਾਰਿਆਂ ਨਾਲ ਹੋਈ ਵੀ ਹੈ, ਕਿਹਦਾ ਕਿਹਦਾ ਨਾਂ ਲਈਏ?
ਤੇ ਹੁਣ ਇਹ ਧਰਨਾ ਕਦ ਤੱਕ ਜਾਰੀ
ਜਦ ਤੱਕ ਕੋਈ ਮਸਲਾ ਹੱਲ ਨਹੀਂ ਹੁੰਦਾ ਜੀ।
ਤੇ ਕੋਈ ਲਿਖਤ ਦੇ ਰਹੇ ਹੋ ਤੁਸੀਂ ਅੱਜ?
ਲਿਖਤ ਦਊਂਗੇ ਜੀ ਇਹਨਾਂ ਨੂੰ।
ਤੇ ਪੁਲਿਸ ਨੇ ਅੱਜ ਛਾਵਣੀ ਬਣਾਈ ਹੋਈ ਹੈ, ਤੁਸੀਂ ਉਰੇ ਤੱਕ ਹੀ ਸੀਮਿਤ ਹੋ ਜਾਂ ਤੁਸੀਂ?
ਨਹੀਂ, ਅਸੀਂ ਤਾਂ ਅੰਦਰ ਕੀ ਕਰਨ ਜਾਣਾ?
ਹਾਂਜੀ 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 ਹਾਂਜੀ
ਅਸੀਂ ਤਾਂ ਆਪਣਾ ਉਰੇ ਤੱਕ ਸੀਮਿਤ ਹੈ ਜੀ। ਅਸੀਂ ਤਾਂ ਕੋਈ ਜਿੱਦ ਥੋੜੀ ਕਰਨੀ ਹੈ। 11 12 ਸਾਲ ਹੋ ਗਏ ਨੂੰ ਲਵਾਈ ਬੈਠੇ, ਸਾਡਾ ਇਲਾਕਾ ਭਲਾ ਮਾਨਸੇ ਤਾਂ ਹੀ ਹੈ ਜੀ।
ਹਾਂਜੀ।
ਸਾਡੀ ਭਲਾ ਮਾਨਸੀ ਦਾ ਨਜਾਇਜ਼ ਫਾਇਦਾ ਉਠਾਇਆ ਜੀ ਇਹਨਾਂ ਨੇ, ਨਾਭੇ ਵਾਲੇ ਲੋਕਾਂ ਨੇ ਭਜਾਇਆ ਜੀ, ਇਹ ਉਰੇ ਆ ਕੇ ਸਾਨੂੰ ਛੱਡਦੇ ਆ। ਯਾਰ ਤੁਸੀਂ ਗਲੀਆਂ ਨਾਲੀਆਂ ਟੋਭੇ ਛੱਡ ਦਿਓ, ਜੇ ਦੁਨੀਆ ਜਾਨ ਹੈ ਤਾਂ ਹੀ ਜਹਾਨ ਹੈ। ਅਸੀਂ ਤਾਂ ਰੋਡ ਪਰ ਦੁਨੀਆ ਧੂਰਨੇ ਦਾ ਪਿੱਛੇ ਬੰਦਾ ਮਰਿਆ ਜੀ, ਸਰਪੰਚ ਸਾਹਿਬ ਖੜੇ, ਇਹਨਾਂ ਨੂੰ ਅਸੀਂ 20 ਵਾਰੀ ਇਹਨਾਂ ਨੇ ਪੁੱਛਿਆ ਤੱਕ ਨਹੀਂ ਹੈ।
ਤੁਸੀਂ ਕੀ ਕਹਿਣਾ?
ਮੈਂ ਤਾਂ ਬਾਈ ਇਹ ਗੱਲ ਕਹਿਣਾ ਚਾਹੁੰਦਾ, ਇੱਥੇ ਪਾਣੀ ਨਾ ਜਿਹੜਾ ਗੰਦਾ ਪਾਣੀ ਹੈ ਆਪਣਾ ਪੱਤਣ ਦਾ, ਕੈਂਸਰ ਬਣਨ ਲੱਗ ਗਿਆ, ਕਾਲਾ ਪੀਲੀਆ ਹੋ ਰਿਹਾ। ਇਹ ਪਾਣੀ ਦਾ ਮੇਨ ਸਭ ਤੋਂ ਵੱਡਾ ਮੁੱਦਾ ਪਹਿਲਾਂ ਪਾਣੀ।
ਝੀਲ ਹੈ ਸਾਡੀ, ਝੀਲ ਹੈ, 7 ਫੁੱਟ ਡੂੰਘੀ ਪੱਟੀ।
ਆਹ ਜਿਹੜਾ ਪਾਣੀ ਦਾ ਕੋਈ ਇੱਥੇ ਸਿਸਟਮ ਨਹੀਂ ਹੈ ਪਾਣੀ ਦਾ। ਕਹਿੰਦੇ ਪਾਣੀ ਕਰਕੇ ਹੁਣ ਬਾਈ ਕਹਿੰਦਾ ਸੀ, ਹੁਣ ਉੜਦਣ ਦੇ ਸਰਪੰਚ ਨੇ ਦੱਸਿਆ, ਉਹ ਕਹਿੰਦਾ ਸੀ ਮੋਟਰ ਕੱਢੀ, ਕਹਿੰਦਾ ਮੋਟਰ ਸਾਰੀ ਡਰਾਈਵਰੀ ਕਾਲੀ ਹੋ ਗਈ। ਜੇ ਆਪਾਂ ਨੂੰ ਜੇ ਇਦਾਂ ਦੀ ਬਿਮਾਰੀਆਂ ਪੈ ਗਈਆਂ, ਫਿਰ ਆਪਾਂ ਸਹੂਲਤਾਂ ਨੂੰ ਵੀ ਕੀ ਕਰਨਾ?
ਜਿਹੜਾ ਵੇਸਟ ਪਾਣੀ ਉਹ ਜ਼ਮੀਨ ਤੇ ਛੱਡ ਰਹੇ ਹੈ।
ਵੀ ਹਾਂ। ਹਾਂ।
ਜਿਹੜੀ ਨਾ ਚੌਧਰੀ ਸਾਹਿਬ ਝੀਲ ਇਹਨਾਂ ਨੇ ਪੱਟੀ ਵੀ, ਉਹ 60 ਫੁੱਟ ਡੂੰਘੀ ਹੈ। ਉਹ ਸਾਡੇ ਵਾਲੇ ਇਲਾਕੇ 'ਚ 60 65 ਫੁੱਟ ਵਾਲਾ ਜਿਹੜਾ ਉੱਪਰਲਾ ਪੱਤਣਾ ਟੋਟਲ ਖਰਾਬ ਹੋ ਗਿਆ। ਉਹਦੇ ਜਿੰਨਾਂ ਦੀ ਜਿਹੜਾ ਕੈਮੀਕਲ ਉਹ ਵਿੱਚ ਪਾਣੀ ਗੇਰ ਰਹੇ, ਅੰਦਰ ਜਾ ਕੇ ਤੁਸੀਂ ਦੇਖ ਲਓ, ਕੋਈ ਕੋਈ ਗੱਲ ਕੋਈ ਲੱਗੀ ਵੀ ਨਹੀਂ, ਕੋਈ ਲਗਾਈ ਵੀ ਨਹੀਂ। ਟੋਟਲੀ ਦੀ ਰਾਖ ਵਿੱਚ ਜਾ ਰਹੀ ਹੈ, ਰਾਖ ਉਹਦੇ ਬਾਅਦ ਚੱਕਦੇ ਹੋ, ਸਾਰਾ ਕੈਮੀਕਲ ਵਿੱਚ ਜਾ ਰਿਹਾ ਧਰਤੀ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਦੇਖੋ, ਇੱਥੇ ਇਹਨਾਂ ਦਾ ਫਰਜ਼ ਅਕੋਰਡਿੰਗ ਟੂ ਰੂਲ ਬਣਦਾ ਹੈਗਾ 40% ਦਾ ਇਲਾਕੇ ਨੂੰ ਸਹੂਲਤਾਂ ਦਿੱਤੇ ਜਾਣ। ਖਾਸ ਕਰਕੇ ਜਿਹੜੇ ਦੋ ਅਫਸਰ ਫੀਲਡ ਦੇ ਹੁੰਦੇ ਆ ਨਾ, ਉਹਨਾਂ ਦੇ ਹੱਥ ਵਿੱਚ ਹੁੰਦਾ। ਇੱਥੇ ਗਗਨਦੀਪ ਸਿੰਘ ਲਾਇਆ ਹੋਇਆ ਹੈ, ਇੱਕ ਬਲਵਿੰਦਰ ਸਿੰਘ ਨੈਣਾ ਹੈਗਾ। ਇਹਨਾਂ ਦਾ ਕੰਮ ਕਿਆ ਹੈ? ਚੋਰ ਬਜ਼ਾਰੀ ਕਰਨੀ, ਉਰੇ ਦੀ ਸਹੂਲਤ ਨੂੰ ਆਪਣੀਆਂ ਆਪਣੀਆਂ ਜਿਹੜੀਆਂ ਜ਼ਿਲ੍ਹੇ ਹੈਗੇ, ਚਾਹੇ ਫਤਿਹਗੜ੍ਹ ਜ਼ਿਲ੍ਹਾ ਹੈਗਾ, ਚਾਹੇ ਉਹ ਪਟਿਆਲਾ ਜ਼ਿਲ੍ਹਾ, ਉੱਥੋਂ ਲੈ ਕੇ ਜਾ ਰਹੇ ਹੈਗੇ ਆ। ਤੇ ਜਿਹੜੇ ਇੱਥੇ ਦੇ ਇਲਾਕੇ ਪਿੰਡ ਹੈਗੇ ਆ, ਅਸੀਂ ਸ਼ਾਮ ਨੂੰ, ਦੁਪਹਿਰ ਨੂੰ ਸਾਡੀਆਂ ਲੇਡੀਜ਼ ਆ ਕੱਪੜੇ ਧੋ ਕੇ ਤਾਰ ਪਰ ਪਾਉਂਦੀਆਂ, ਅਸੀਂ 3 ਘੰਟੇ ਬਾਅਦ ਦੇਖਦੇ ਹਾਂ ਉਹ ਕਾਲੇ ਹੋਏ ਹੋਏ ਹੁੰਦੇ ਹੈਗੇ। ਕਿਆ ਸਾਡੇ ਵਾਸਤੇ ਤਾਂ ਜ਼ਹਿਰ ਹੀ ਵੰਡਣੇ ਨਹੀਂ ਆ?
ਫਿਲਟਰ ਚਲਾ ਦਿੰਦੇ।
ਸਹੂਲਤਾਂ ਦੇਵਣ ਇਹ ਕਿਸੇ ਹੋਰ ਨੂੰ ਤੇ ਜ਼ਹਿਰ ਦੇਣ ਸਾਨੂੰ, ਇਹ ਕਿਹੜੀ ਕਿਤਾਬ ਦੇ ਵਿੱਚ ਲਿਖਿਆ ਹੋਇਆ ਹੈਗਾ? ਸਾਡੀ ਜਿਹੜੀ ਧਰਨੇ ਦਾ ਮੇਨ ਮਕਸਦ ਹੈਗਾ, ਜਿੱਥੇ ਸਾਨੂੰ ਅਕੋਰਡਿੰਗ ਟੂ ਸਹੂਲਤਾਂ ਮਿਲਣੀਆਂ ਚਾਹੀਦੀਆਂ, ਸਭ ਤੋਂ ਪਹਿਲਾਂ ਜਿਹੜੇ ਇਹ ਦੋ ਅਫਸਰ ਹੈਗੇ ਨਾ, ਇਹਨਾਂ ਨੂੰ ਇੱਥੋਂ ਭੇਜਿਆ ਜਾਵੇ। ਜਿੰਨਾ ਚਿਰ ਇਹਨਾਂ ਨੂੰ ਭੇਜਦੇ ਨਹੀਂ ਹੈਗੇ, ਗਗਨਦੀਪ ਹੈ, ਇੱਕ ਬਲਵਿੰਦਰ ਸਿੰਘ ਨੈਣਾ ਹੈਗਾ, ਵਲੰਟੀਅਰ ਜੋ ਵੀ ਹੈਗੇ ਆ, ਕਿਉਂਕਿ ਉਹਨਾਂ ਨੇ ਹੀ ਤਾਂ ਜਾ ਕੇ ਰਿਪੋਰਟ ਦੇਣੀ ਹੁੰਦੀ ਹੈ ਅਫਸਰ ਸਾਹਿਬਾਨ ਨੂੰ। ਉਹ ਅਫਸਰ ਸਾਹਿਬਾਨ ਨੂੰ ਆਪਣੇ ਨਿੱਜੀ ਕੰਮਾਂ ਵਾਸਤੇ ਮਿਸਗਾਈਡ ਕਰ ਰਹੇ ਹੈਗੇ।
ਅੱਛਾ, ਉਹ ਮਤਲਬ ਆਮ ਲੋਕਾਂ ਨੂੰ ਮਿਲਣ ਵੀ ਨਹੀਂ ਦਿੰਦੇ?
ਬਿਲਕੁਲ ਵੀ ਨਹੀਂ ਮਿਲਣ ਦਿੰਦੇ ਹੈਗੇ। ਉਹ ਤਾਂ ਆਪਣੀਆਂ ਕੰਪਨੀਆਂ ਦੇ ਬੋਨਸ ਲੈਣ ਦੇ ਮਾਰੇ ਔਰ ਅਨਦਰ ਸਿਸਟਮ ਉਹਨਾਂ ਨੇ ਬਣਾਇਆ ਵਾ ਤੇ ਇੱਥੇ ਲੋਕਾਂ ਨੂੰ ਤਾਂ ਸਹੂਲਤਾਂ ਤੋਂ ਸੱਖਣਾ ਰੱਖਿਆ ਵਾ, ਆਪ ਮਲਾਈਆਂ ਖਾ ਰਹੇ ਆ। ਪਰ ਅਸੀਂ ਬਿਲਕੁਲ ਨਹੀਂ ਖਾਣ ਦਵਾਂਗੇ ਇਹਨੂੰ, ਇਹ ਬਿਲਕੁਲ ਨਹੀਂ ਖਾਣ।
ਕਿਹੜਾ ਪਿੰਡ ਹੈ ਸਰਪੰਚ ਸਾਹਿਬ?
ਮੇਰਾ ਪਿੰਡ ਭੱਪਲ ਹੈ ਜੀ। ਜਦੋਂ ਇਹ ਥਰਮਲ ਪਲਾਂਟ ਸ਼ੁਰੂ ਹੋਇਆ ਸੀਗਾ, ਉਦੋਂ ਇਹਨਾਂ ਨੇ ਬਜਟ ਰੱਖਿਆ ਹੋਇਆ ਸੀਗਾ, ਇਹਨਾਂ ਦਾ 400 ਕਰੋੜ ਦਾ ਬਜਟ ਹੈ, ਜਿਹਦਾ ਇਹਨਾਂ ਨੇ 2% ਡਿਵੈਲਪਮੈਂਟ 'ਚ ਖਰਚਣਾ, ਵੈਲਫੇਅਰ 'ਚ। ਪਰ ਇਹ ਪਹਿਲਾਂ ਸ਼ੁਰੂ 'ਚ ਇਹਨਾਂ ਨੇ 1-2 ਸਾਲ ਉਹਦਾ ਕੁਝ ਪਰਸੈਂਟ ਖਰਚਿਆ ਵੀ ਹੈ। ਜੋ ਪਿੰਡ 'ਚ ਕੋਈ ਨਵਾਂ ਬੱਚਾ ਜੰਮਦਾ ਸੀਗਾ, ਗੁੜੀਆ ਜੰਮਦੀ ਸੀ, ਉਹਨੂੰ ਇਹ ਸਕੀਮ ਦਿੰਦੇ ਸੀ, ਉਹਦੀ ਐਫਡੀ ਕਰਵਾਉਂਦੇ ਸੀਗੇ ਪੜ੍ਹਾਈ ਲਈ। ਫਿਰ ਉਸ ਤੋਂ ਬਾਅਦ ਇਹ ਦਿੰਦੇ ਸੀਗੇ ਸਕੀਮ, ਜੇ ਕਿਸੇ ਗਰੀਬ ਦੇ ਬੱਚੇ ਦਾ ਵਿਆਹ ਹੁੰਦਾ ਸੀ, ਉਹਨੂੰ 21,000 ਰੁਪਏ ਤੱਕ ਸਕੀਮ, ਸ਼ਗਨ ਸਕੀਮ 'ਚ ਦਿੰਦੇ ਸੀ। ਹੋਰ ਵੀ ਪਿੰਡਾਂ 'ਚ ਗਲੀਆਂ ਵੀ ਬਣਾਏ, ਥੋੜ੍ਹਾ ਥੋੜ੍ਹਾ ਕੰਮ ਕਰਿਆ ਸੀ। ਪਰ ਪਿਛਲੇ 5-6 ਸਾਲਾਂ ਤੋਂ ਇਹ ਪਿੰਡ ਸਾਡੇ ਇਲਾਕਾ ਸਾਊ ਹੈ, ਇਹਨਾਂ ਦਾ ਵਿਰੋਧ ਕਿਤੇ ਹੋਇਆ ਨਹੀਂ। ਇਹਨਾਂ ਨੇ ਟੋਟਲੀ ਵੈਲਫੇਅਰ ਦੀ ਸਕੀਮਾਂ ਬੰਦ ਕਰਤੀਆਂ। ਸਾਨੂੰ ਤਾਂ ਹੁਣ ਇਹ ਸਿਰਫ ਜ਼ਹਿਰ ਦੇ ਰਹੇ ਨੇ, ਜਿਹੜਾ ਗੰਦਾ ਪਾਣੀ ਜੀ ਝੀਲ ਦੇ ਰਾਹੀਂ, ਔਰ ਆਸੇ ਪਾਸੋਂ ਝੀਲ ਪੱਕੀ ਕਰੀ ਹੋਈ ਹੈ, ਵਿੱਚੋਂ ਕੱਚੀ ਛੱਡੀ ਹੋਈ ਹੈ। ਔਰ ਉਹ ਜਿਹੜੀ ਬਣਾਈ ਵੀ ਸੀ, ਉਹ ਵੀ ਇਹਨਾਂ ਨੇ ਸਹੀ ਨਹੀਂ ਬਣਾਈ। ਫਿਰ ਇਹਨਾਂ ਨੇ ਦਰਖਤ ਲਾਣੇ ਸੀਗੇ, ਜੋ ਥਰਮਲ ਪਲਾਂਟ ਦੇ ਰੂਲ ਨੇ ਉਹਦੇ ਮੁਤਾਬਿਕ ਇਹਨਾਂ ਨੇ ਕਾਫੀ ਹਜ਼ਾਰ ਏਕੜ 'ਚ ਦਰਖਤ ਲਾਣੇ ਸੀ, ਉਹ ਕੋਈ ਇਹਨਾਂ ਨੇ ਦਰਖਤ ਨਹੀਂ ਲਾਇਆ। ਇਹ ਪਹਾੜੀ ਕਿੱਕਰਾਂ ਨੂੰ ਇਹ ਆਪਣਾ ਜੰਗਲ ਦੱਸ ਰਹੇ ਨੇ। ਤੁਸੀਂ ਦੇਖ ਲਓ, ਥਰਮਲ ਦੇ ਆਲੇ ਨੇੜੇ ਤੇੜੇ ਕੋਈ ਦਰਖਤ ਨਹੀਂ ਹੈ, ਅੰਦਰ ਇਹ ਵੜਨ ਨਹੀਂ ਦਿੰਦੇ ਕਿਸੇ ਨੂੰ। ਬਾਕੀ ਅੰਦਰੋਂ ਕੋਈ ਇਹਨਾਂ ਦੀ ਫੈਂਸਿੰਗ ਲਾਈਨ ਨਹੀਂ ਹੈਗੀ, ਕੋਈ ਤਾਰ ਨਹੀਂ ਲਾਈ ਹੋਈ। ਅੰਦਰੋਂ ਜੰਗਲੀ ਜਾਨਵਰ ਨਿਕਲਦੇ ਨੇ, ਸਾਡੇ ਬਾਹਰ ਫਸਲਾਂ ਦਾ ਨੁਕਸਾਨ ਕਰਦੇ ਨੇ। ਪਿੱਛੇ ਮੇਰੇ ਪਿੰਡ 'ਚ ਇੱਕ ਗਰੀਬ ਬੰਦੇ ਦੇ ਵਿਚਾਰੇ ਦੇ ਭੇਡਾਂ ਰੱਖੀਆਂ ਹੋਈਆਂ ਸੀ, ਅੰਦਰੋਂ ਜਾਨਵਰ ਗਏ ਰਾਤ ਨੂੰ, ਉਹਦੀਆਂ 26 ਭੇਡਾਂ ਮਾਰਤੀਆਂ ਗਰੀਬ ਬੰਦੇ ਨੇ, 26 ਭੇਡਾਂ। ਅਸੀਂ ਉਹਦੀ ਐਸਡੀਐਮ ਸਾਹਿਬ ਨੂੰ ਲਿਖਤੀ ਵੀ ਦਿਆ, ਉਹਦਾ ਨਹੀਂ ਕੋਈ ਮਸਲਾ ਹੱਲ ਹੋਇਆ। ਮਤਲਬ ਇਹ ਸਾਨੂੰ ਤਾਂ ਸਿਰਫ ਜ਼ਹਿਰ ਦੇ ਰਹੇ ਨੇ, ਮਲਾਈਆਂ ਖਾ ਰਹੇ ਨੇ ਵੈਲਫੇਅਰ ਦੀਆਂ ਸਕੀਮਾਂ 'ਚ। ਅਫਸਰ ਆਪਣੀ ਤਨਖਾਹਾਂ 12-12 ਲੱਖ ਰੁਪਏ ਤਨਖਾਹ ਰੱਖੀ ਬੈਠੇ ਆ ਜੀ ਅਫਸਰ। ਸਾਨੂੰ ਕਿਸੇ ਸਰਪੰਚ ਨੂੰ ਨਹੀਂ ਇਹ ਪੁੱਛਦੇ, ਕਿਸੇ ਇਲਾਕੇ ਦੇ ਬੰਦਿਆਂ ਨੂੰ ਨਹੀਂ, ਕੋਈ ਮੋਤਬਰਾਂ ਨੂੰ, ਕਿਸੇ ਨੂੰ ਇਹ ਅੰਦਰ ਨਹੀਂ ਐਂਟਰ ਕਰਨ ਦਿੰਦੇ। ਸਾਨੂੰ ਇਹ ਕਦੇ ਦਿਖਾਣ ਮੌਕਾ ਕਿ ਹਾਂ ਜੀ ਅਸੀਂ ਇਹ ਅੰਦਰੋਂ ਤੁਹਾਨੂੰ ਇਹ ਸਾਡਾ ਮਤਲਬ ਗਾਈਡਲਾਈਨ ਦੇ ਮੁਤਾਬਕ ਅਸੀਂ ਕੰਮ ਕਰ ਰਹੇ ਹਾਂ, ਕਦੇ ਵੜਨ ਨਹੀਂ ਦਿੰਦੇ ਅੰਦਰ, ਨਾ ਪਤਾ ਲੱਗੇ। ਹੁਣ ਝੀਲ ਹੈ ਜਿਹੜੀ, ਝੀਲ ਦੇ ਰਾਹੀਂ ਨੇੜੇ ਦੇ ਪਾਣੀ ਤੁਸੀਂ ਦੇਖੋ, ਮੋਟਰਾਂ ਕੱਢੀਆਂ ਨੇ, ਜਿਸ ਦੀ ਪਾਈਪ ਸੜ ਗਏ ਔਰ ਰਾਖ ਆਈ ਹੈ ਮੋਟਰਾਂ ਦੇ ਵਿੱਚੋਂ। ਸਾਡੇ ਸਾਰੇ ਜਿਹੜੇ ਉੱਪਰਲੇ ਬੋਰ ਸੀਗੇ ਬੰਦ ਪਏ ਸੀ, ਪਾਣੀ ਖਤਮ ਹੋ ਗਿਆ ਸੀ। ਉਹ ਪਤਨੇ ਗੰਦੇ ਵੀ ਝੀਲ ਦੇ ਪਾਣੀ ਨਾਲ, ਕੈਮੀਕਲ ਵਾਲਾ ਪਾਣੀ ਦੇ ਨਾਲ ਦੁਬਾਰਾ ਚੱਲ ਗਏ।
ਆਪਣੇ ਇਲਾਕੇ ਦੇ
ਉਹਦੇ ਨਾਲ ਕੈਂਸਰ ਫੈਲ ਰਿਹਾ ਜੀ, ਕੈਂਸਰ, ਕਾਲਾ ਪੀਲੀਆ, ਇਹ ਥਰਮਲ ਦੀ ਦੇਣ ਹੈ ਜੀ। ਇਹ ਬੋਰ ਨਾਲ ਨਾ ਕੈਮੀਕਲ ਸਾਰਾ ਥੱਲੇ ਪਾ ਰਹੇ ਨੇ। ਜਿਵੇਂ ਜੀਰਾ ਫੈਕਟਰੀ ਵਾਲਾ ਝਗੜਾ ਸੀ, ਉਹੀ ਸੇਮ ਇੱਥੇ ਕੰਡੀਸ਼ਨ ਹੋਈ ਵੀ ਹੈ ਜੀ। ਗੰਦਾ ਪਾਣੀ ਇਹ ਕੈਮੀਕਲ ਵਾਲਾ ਥੱਲੇ ਪਾ ਰਹੇ ਨੇ, ਉਹ ਬਿਲਕੁਲ ਨਹੀਂ ਪਾਣਾ ਚਾਹੀਦਾ। ਜਿਹੜੇ ਇਹਨਾਂ ਦੇ ਅਫਸਰ ਲਾ ਕੇ ਗਏ ਸੀ ਨਾ, ਉਹ ਉਦੋਂ ਸਾਨੂੰ ਵਾਰਨ ਕਰਕੇ ਵੀ ਗਏ ਸੀ ਕਿ ਤੁਸੀਂ ਇਹ ਲਵਾ ਤਾਂ ਲਿਆ, ਪਰ ਇਹ ਜ਼ਹਿਰ ਹੈ, ਇਹ ਤੁਹਾਨੂੰ ਕੈਂਸਰ ਨਾਲ ਹੌਲੀ ਹੌਲੀ ਮਾਰੂਗਾ। ਇਹਨਾਂ ਦੇ ਸਾਰੇ ਕੈਮੀਕਲ ਇਹ ਧਰਤੀ 'ਚ ਪਾਣਗੇ, ਉਹੀ ਕੰਮ ਹੋਇਆ।
ਇਹ ਕੀ ਕਹਿਣਾ ਚਾਹੋਗੇ ਸਰਪੰਚ ਸਾਹਿਬ?
ਆਪਣਾ ਜੀ ਦੇਖੋ, ਪਹਿਲਾਂ ਤਾਂ ਜਿਹੜੇ ਟਿੱਪਰ ਨੇ ਜੀ, ਉਹ ਸਿਰਫ ਰਾਤ ਨੂੰ ਚੱਲਣੇ ਚਾਹੀਦੇ ਆ ਜੀ। ਦਿਨ 'ਚ ਤਾਂ ਦੇਖੋ ਹੁਣ ਡਰਾਈਵਰ ਹੌਲੀ ਨਹੀਂ ਚੱਲਦੇ ਹੈ ਜੀ, ਨਾ ਕੋਈ ਸਪੀਡ ਦੀ ਲਿਮਟ ਹੈ ਟਿੱਪਰਾਂ ਦੀ ਬੰਨੀ ਹੋਈ ਹੈ ਜੀ।
ਬਾਕੀ ਜਿਹੜਾ ਇਹਨਾਂ ਨੇ ਕਾਲੇ ਪੀਲੀਏ ਦੱਸਿਆ ਬਿਮਾਰੀ ਦਾ ਜੀ, ਇਹ ਥਰਮਲ ਬਣਾਉਣ ਵਾਸਤੇ ਕਿੱਡੀ ਕੁ ਵੱਡੀ ਗੱਲ ਹੈ। ਪਿੰਡਾਂ 'ਚ ਇਹਨਾਂ ਨੂੰ ਮਹੀਨੇ 'ਚ ਇੱਕ ਇੱਕ ਮੈਡੀਕਲ ਕੈਂਪ ਦੇਣਾ ਚਾਹੀਦਾ ਹੈ ਵੀ ਲੋਕਾਂ ਨੂੰ ਇਲਾਜ ਫ੍ਰੀ ਹੋਵੇ ਜੀ, ਦਵਾਈਆਂ ਫ੍ਰੀ ਦੇਣ, ਠੀਕ ਨਹੀਂ ਜੀ? ਤੇ ਸਾਡੇ ਪਿੰਡਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਹੈ। ਹੁਣ ਪਿੰਡਾਂ 'ਚ ਇੱਕ ਵੀ ਸਾਡੇ ਪਿੰਡ ਦੇ ਜਿੰਨੇ ਵੀ ਨੌਜਵਾਨ ਨੇ, ਸਰਦਾਰ ਮੁੰਡੇ ਨੇ, ਸਾਰੇ ਵਿਹਲੇ ਫਿਰਦੇ ਆ, ਕੋਈ ਰੁਜ਼ਗਾਰ ਨਹੀਂ ਕਰ ਰਿਹਾ ਜੀ ਅੰਦਰ। ਸਾਰੇ ਪ੍ਰਵਾਸੀ ਬੰਦੇ ਆ, ਸਾਰੇ ਬਾਹਰ ਹੈ, ਸਾਰੇ ਬਾਹਰ ਦੇ ਬੰਦੇ ਜੀ। ਕੋਈ ਆਪਣੇ ਲੋਕਲ ਪਿੰਡਾਂ ਦਾ ਮੁੰਡਾ ਕੰਮ ਨਹੀਂ ਕਰਦਾ ਜੀ। ਐ ਨਹੀਂ ਹੈ ਸਾਡੇ ਪਿੰਡਾਂ 'ਚ ਮੁੰਡੇ ਪੜ੍ਹੇ ਲਿਖੇ ਨਹੀਂ ਹੈ, ਐਜੂਕੇਟਿਡ ਹੈ, ਸਾਰੇ ਬਹੁਤ ਪੜ੍ਹੇ ਲਿਖੇ ਆ ਜੀ, ਪਰ ਸਾਨੂੰ ਰੁਜ਼ਗਾਰ ਕਿਉਂ ਨਹੀਂ ਮਿਲਦਾ ਜੀ? ਅਸੀਂ ਫਿਰ ਵਿਹਲੇ ਬੈਠੇ ਹਾਂ, ਅਸੀਂ ਫਿਰ ਕਿਤੇ ਜਾਂਦੇ ਆ, ਮੋਹਾਲੀ ਜਾ ਰਹੇ, ਕੋਈ ਪਟਿਆਲੇ ਜਾ ਰਿਹਾ ਜੋਬ ਕਰਨ। ਅਸੀਂ ਇੰਡਸਟਰੀ ਜਦੋਂ ਲਵਾਈ ਸੀ, ਸਾਨੂੰ ਇੰਡਸਟਰੀ ਦਾ ਇਹ ਸੀ ਵੀ ਚਲੋ ਸਾਨੂੰ ਇੰਡਸਟਰੀ ਦਾ ਫਾਇਦਾ ਹੋਊਗਾ, ਸਾਡੇ ਪਿੰਡਾਂ ਦੇ ਮੁੰਡਿਆਂ ਨੂੰ ਕੰਮ ਮਿਲੂਗਾ, ਪਰ ਸਾਨੂੰ ਕੋਈ ਕੰਮ ਨਹੀਂ ਮਿਲ ਰਿਹਾ ਜੀ। ਮੇਰਾ ਪਿੰਡ ਤਸੋਲੀ ਹੈ ਜੀ, ਮੈਂ ਤਸੋਲੀ ਦਾ ਸਰਪੰਚ ਹੈ। ਸਾਡੇ ਪਿੰਡ ਦੇਖੋ ਹੁਣ ਇਹ ਅਸੀਂ ਕਹਿੰਦੇ ਜਿਹੜਾ ਟਿੱਪਰ ਹੈ, ਇਹ ਸਾਡੇ ਪਿੰਡ ਨੂੰ ਚੱਲ ਰਹੇ ਨੇ ਸਾਰੇ, ਠੀਕ ਹੈ। ਸਾਡੇ ਪਿੰਡ ਦੀ 18 ਫੁੱਟੀ ਰੋਡ ਸਾਰੀ ਸੜਕ ਟੁੱਟ ਗਈ। ਅਸੀਂ ਕੋਈ ਕੰਮ ਵਾਸਤੇ ਜਾਂਦੇ ਵੀ ਸਾਡੇ ਪਿੰਡ ਦਾ ਕੋਈ ਕੰਮ ਕਰਾਓ ਜੀ, ਤਾਂ ਕਹਿੰਦੇ ਸਾਡਾ ਪਿੰਡ ਤਾਂ ਦੂਰ ਪੈਂਦਾ ਥਰਮਲ ਪਲਾਂਟ ਤੋਂ। ਜੇ ਇਹਨਾਂ ਨੂੰ ਸਾਡੀ ਸੁਣਨੀ ਚਾਹੀਦੀ ਹੈ ਜੀ ਦੇਖੋ, ਤੇ ਇਹ ਕੋਈ ਨਹੀਂ ਸਾਡੀ ਅਫਸਰਸ਼ਾਹੀ ਕੋਈ ਨਹੀਂ ਸੁਣਦਾ ਹੈ ਜੀ। ਬਸ ਸਾਡੇ ਤਾਂ ਇਹੀ ਹੈ ਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਮੇਰਾ ਪਿੰਡ ਨਡਿਆਲੀ ਹੈ, ਨਡਿਆਲੀ ਤੋਂ ਸਰਪੰਚ ਹਾਂ ਮੈਂ।
ਹਾਂਜੀ ਹਾਂਜੀ।
ਸਾਡੇ ਪਿੰਡ ਜਿਹੜੇ ਲਾਗ ਲਾਗ ਹੈ ਤਾਂ ਕੋਈ ਬਹੁਤੀ ਜ਼ਿਆਦਾ ਦੂਰ ਨਹੀਂ ਹੈ।
ਇੰਤਜ਼ਾਮ ਕਰਿਆ ਜਾਵੇ।
ਹਾਂਜੀ ਹਾਂਜੀ।
ਕਿੱਥੇ ਦੇ ਹੋਣੇ ਬਾਈ ਜੀ?
ਬੰਦ।
ਹਾਂਜੀ ਹਾਂਜੀ, ਦੱਸੋ ਤੁਸੀਂ।
ਜਿਹੜੇ ਸਾਡੇ ਇਹ ਪਿੰਡ ਹੈਗੇ ਆ, ਇਹ ਕੋਈ ਬਹੁਤ ਜ਼ਿਆਦਾ ਦੂਰ ਨਹੀਂ ਹੈ, 15-20 ਕਿਲੋਮੀਟਰ ਕੀ ਰੇਂਜ ਕੇ ਅੰਦਰ। ਇਹਨਾਂ ਨੇ ਸਾਰੇ ਪਿੰਡਾਂ ਦਾ ਪਾਣੀ ਦਾ ਲੈਵਲ ਹੈ ਤਕਰੀਬਨ ਇਹਨਾਂ ਨੇ ਖਰਾਬ ਕੀਤਾ ਹੋਇਆ ਹੈ। ਜਿੰਨੇ ਵੀ ਸਾਡੇ ਇਲਾਕੇ ਦੇ ਨੌਜਵਾਨ ਹੈ, ਉਹ ਵਾਕਈ ਵਿਹਲੇ ਫਿਰਦੇ ਹੈ, ਨਸ਼ੇ ਵੀ ਕਰਦੇ ਆ, ਇਹਦੇ ਕਾਰਨ ਕਰਦੇ ਆ ਜੇ ਬੇਰੁਜ਼ਗਾਰੀ ਫੈਲੀ ਹੋਈ ਹੈ। ਜਿੰਨੇ ਸਾਡੇ ਏਰੀਏ 'ਚ ਥਰਮ ਪਲਾਂਟ ਲਾ ਲਓ, ਸ਼ਰਾਬ ਫੈਕਟਰੀਆਂ ਲਾ ਲਓ, ਕੁਝ ਵੀ ਹੈ ਐਨੀਵੇ, ਇਹ ਆਪਣੇ ਲੋਕਾਂ ਨੂੰ ਇੱਥੇ ਕੋਈ ਰੁਜ਼ਗਾਰ ਨਹੀਂ ਦਿੰਦੇ। ਸਾਡੀਆਂ ਇਹ ਮੰਗਾਂ ਹੈ, ਜਿਹੜੇ ਇਹ ਵੱਡੇ ਪਲਾਂਟ ਲੱਗੇ ਹੋਏ ਹੈ, ਇਹਨਾਂ ਵਿੱਚ 60-40 ਦੀ ਰੇਸ਼ੋ ਹੁੰਦੀ ਹੈ। ਨੌਜਵਾਨਾਂ ਨੂੰ ਰੁਜ਼ਗਾਰ ਪ੍ਰਤੀ ਸਾਨੂੰ ਕੋਈ ਸਿਫਾਰਸ਼ ਵੀ ਨਾ ਕਰਨੀ ਪਵੇ, ਇਹ ਆਪਣੇ ਆਪ ਲੈਣ। ਪਰ ਜੇ ਅਸੀਂ ਸਿਫਾਰਸ਼ਾਂ ਕਰਾ ਕੇ ਵੀ ਅੰਦਰ ਜਾਈਏ ਤਾਂ ਵੀ ਇਹ ਅੰਦਰ ਨਹੀਂ ਮਿਲਣ ਦਿੰਦੇ। ਇਹ ਬੜੀ ਵੱਡੀ ਸਮੱਸਿਆ। ਜਦੋਂ ਲਾਣਾ ਹੁੰਦਾ ਉਸ ਟਾਈਮ ਇਹ ਬੜੇ ਧੀਮੇ ਹੁੰਦੇ ਆ, ਸਹਿਜ ਸੁਭਾਅ ਹੁੰਦਾ ਇਹਨਾਂ ਦਾ। ਜਦੋਂ ਲੱਗ ਜਾਂਦਾ ਇਹਨਾਂ ਦਾ ਆਪਣਾ ਚੱਕੀ ਥੱਲੇ ਦੇ ਹੱਥ ਨਿਕਲ ਜਾਂਦਾ, ਉਸ ਟਾਈਮ ਫਿਰ ਇਹ ਬਦਲ ਜਾਂਦੇ ਆ। ਹੁਣ ਇਹ ਬਿਲਕੁਲ ਬਦਲੇ ਹੋਏ ਆ। ਸਾਡੇ ਲਾਗ ਦੇ ਜਿੰਨੇ ਵੀ ਨੇੜੇ ਨੇੜੇ ਪਿੰਡ ਹੈ, ਕਿਸੇ ਪੰਚ ਸਰਪੰਚ, ਕਿਸੇ ਮੋਹਤਬਰ ਬੰਦੇ ਦੀ ਕੋਈ ਗੱਲ ਨਹੀਂ ਸੁਣਦੇ, ਕੋਈ ਸਿਫਾਰਸ਼ ਨਹੀਂ ਸੁਣਦੇ, ਨਾ ਹੀ ਕਿਸੇ ਨੂੰ ਇੱਥੇ ਇਹ ਉੱਦਾਂ ਕੋਈ ਸਹੂਲਤ ਹੈ ਪਿੰਡਾਂ 'ਚ ਡਿਸਪੈਂਸਰੀਆਂ ਦੀ, ਕਿਤੇ ਵੀ। ਇਹਨਾਂ ਨੂੰ ਕਰਨਾ ਚਾਹੀਦਾ। ਜਿੱਦਾਂ ਨੌਜਵਾਨ ਮੁੰਡੇ ਆ, ਪੜ੍ਹੇ ਲਿਖੇ ਆ, ਕੋਈ ਬੀ ਫਾਰਮਾ, ਡੀ ਫਾਰਮਾ, ਇਹਨਾਂ ਨੂੰ ਡਿਸਪੈਂਸਰੀਆਂ ਦਾ ਇੰਤਜ਼ਾਮ ਕਰਨਾ ਚਾਹੀਦਾ। ਇਹੋ ਜਿਹਾ ਕੋਈ ਕੁਝ ਨਹੀਂ ਕਰਦੇ ਇਹ। ਸਾਡੀ ਇਹਨਾਂ ਪ੍ਰਸ਼ਾਸਨ ਨੂੰ, ਇਹਨਾਂ ਨੂੰ ਮੰਗ ਹੈ ਸਾਡੀ ਵੀ ਸਾਡੇ ਪਿੰਡਾਂ ਦਾ ਖਿਆਲ ਰੱਖਿਆ ਜਾਵੇ। 60-40 ਦੀ ਰੇਸ਼ੋ ਹੈ, ਨੌਜਵਾਨਾਂ ਨੂੰ ਰੁਜ਼ਗਾਰ ਵੀ ਮੁਹੱਈਆ ਕਰਾਉਣਾ ਇਹਨਾਂ ਦਾ ਫਰਜ਼ ਹੈ, ਹੱਕ ਹੈ ਸਾਡਾ। ਅਸੀਂ ਆਪਣਾ ਹੱਕ ਹੀ ਮੰਗਦੇ ਹਾਂ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਜਦੋਂ ਇਹ ਥਰਮਲ ਪਲਾਂਟ ਬਣਿਆ ਸੀ, ਸਾਡੇ ਜਿਹੜੇ ਜ਼ਿਮੀਂਦਾਰ ਕਿਸਾਨ ਭਰਾ ਸੀ ਨੇੜੇ ਤੇੜੇ ਪਿੰਡਾਂ ਦੇ, ਉਸ ਟਾਈਮ ਬਹੁਤ ਸਸਤੇ ਭਾਅ ਇਹਨਾਂ ਨੇ ਜ਼ਮੀਨ ਖਰੀਦ ਲਈ ਜੀ।
ਹੁਣ ਇਹ ਸਾਡੇ ਵਾਸਤੇ ਚਿੱਟਾ ਹਾਥੀ ਬਣ ਕੇ ਸਾਹਮਣੇ ਆ ਗਿਆ, ਕਿਉਂਕਿ ਜਿਹੜੇ ਸਾਡੇ ਹਲਕੇ ਦੇ ਵਿੱਚ ਡਿਵੈਲਪਮੈਂਟ ਲੋਕਾਂ ਨੇ ਸੋਚ ਰੱਖੀ ਸੀ ਵੀ ਸਾਡੇ ਹਲਕੇ ਦੀ ਡਿਵੈਲਪਮੈਂਟ ਹੋਊਗੀ, ਕੁਛ ਹੋਊਗੀ, ਇਹ ਤਾਂ ਮਹਾਰਾਜ ਚਿੱਟਾ ਹਾਥੀ ਇਸ ਕਰਕੇ ਬਣ ਕੇ ਸਾਹਮਣੇ ਬਿਮਾਰੀਆਂ ਇਹ ਲਿਆ ਆ। ਕੈਂਸਰ ਉਰੇ ਹੋ ਰਿਹਾ। ਤੁਸੀਂ ਕਾਲੋ ਮਾਜਰੇ ਜਾ ਕੇ ਦੇਖੋ, ਆਹ ਸਾਡੇ ਸਰਪੰਚ ਸਾਹਿਬ ਖੜੇ ਆ, ਟੀਬੀ ਦੀ ਸਭ ਤੋਂ ਵੱਧ ਬਿਮਾਰੀ ਉੱਥੇ ਫੈਲ ਗਈ। ਕੈਂਸਰ ਦਾ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਬਠਿੰਡੇ ਸਾਈਡ ਹੈ, ਸਾਨੂੰ ਆ ਵੀ ਮੈਂ ਕਹਿੰਦਾ ਸਾਡਾ ਵੀ ਉਰੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਵੀ ਸਾਡਾ ਵੀ ਉਰੇ ਚੈੱਕ ਕਰਾਓ ਵਾਟਰ ਲੈਵਲ, ਵੀ ਸਾਡੇ ਵੀ ਉਰੇ ਕੈਂਸਰ ਫੈਲ ਰਿਹਾ ਹੈ। ਕਿਉਂਕਿ ਜਿਹੜੀ ਜਿਸ ਹਿਸਾਬ ਨਾਲ ਇਹਨਾਂ ਨੇ ਪਾਣੀ ਝੀਲ ਬਣਾਈ ਹੈ, ਤੁਸੀਂ ਕਹਿੰਦੇ ਡੂੰਘੀ ਕਰੀ ਹੈ ਜੀ, ਅੰਦਰ ਕਿਸੇ ਨੂੰ ਜਾਣ ਨਹੀਂ ਦਿੰਦੇ। ਦੂਜੀ ਗੱਲ, ਜਿਹੜੇ ਪ੍ਰਵਾਸੀ ਭਾਰਤੀ ਇਹਨਾਂ ਨੇ ਅੰਦਰ ਰੱਖੇ ਹੋਏ ਨੌਕਰੀ ਵਾਲੇ ਜੀ, ਜਦੋਂ ਸਾਡੇ ਇਹ ਥਰਮਲ ਬਣਾਇਆ, ਸਾਡਾ ਜਿੰਨਾ ਹਲਕਾ ਪੰਚ ਸਰਪੰਚ ਪਿੰਡਾਂ ਵਾਲੇ ਨੇੜੇ ਤੇੜੇ ਵਾਲੇ ਸੀਗੇ ਜੀ, ਉਹਨਾਂ ਨੂੰ ਬੜੀ ਉਮੀਦ ਸੀ ਵੀ ਜਿਹੜੇ ਸਾਡੇ ਨੌਜਵਾਨਾਂ ਨੂੰ ਨੌਕਰੀ ਮਿਲੂਗੀ। ਨੌਕਰੀ ਤਾਂ ਇੱਕ ਪਾਸੇ ਮਿਲਣੀ ਹੈ, ਤਾਂ ਸਾਨੂੰ ਅੰਦਰ ਵੜਨ ਦੇ, ਤੁਸੀਂ ਦੇਖ ਰਹੇ ਹੋ ਅੱਜ ਕੀ ਹਾਲ ਹੈ ਜੀ। ਫਿਰ ਜਿਹੜੇ ਪ੍ਰਵਾਸੀ ਜਿਨ੍ਹਾਂ ਨੂੰ ਨੌਕਰੀ ਮਿਲੀ ਵੀ ਹੋਈ ਹੈ ਲੇਬਰ ਦਬਕੇ 'ਚ, ਉਹਨਾਂ ਦੀ ਤਨਖਾਹ ਤਾਂ 10 ਤੋਂ 12 ਹਜ਼ਾਰ ਹੈ। ਜਿਹੜੇ ਇਹਨਾਂ ਦੇ ਬਾਹਰ ਤੋਂ ਪ੍ਰਵਾਸੀ ਆਏ ਹੋਏ ਆ, ਉਹਨਾਂ ਦੀ 25,000 ਕਿਸੇ ਦੀ, 50,000 ਕਿਸੇ ਦੀ, ਲੱਖ ਕਿਸੇ 2 ਲੱਖ ਜੀ। ਜਦੋਂ ਇਹਨਾਂ ਨੇ ਥਰਮਲ ਪਲਾਂਟ ਬਣ ਰਿਹਾ ਸੀ ਜੀ, ਉਦੋਂ ਇਹਨਾਂ ਨੇ ਜਿਹੜੀ ਨੇੜੇ ਤੇੜੇ ਦੀ ਪੰਚਾਇਤਾਂ ਨੂੰ ਕਹਿੰਦੇ ਸੀ ਤੁਹਾਨੂੰ ਸਭ ਸਿਹਤ ਸਹੂਲਤਾਂ ਦੇਵਾਂਗੇ, ਅਸੀਂ ਤੁਹਾਡੇ ਉਰੇ ਸਕੂਲ ਦੀ ਅਪਗ੍ਰੇਡੇਸ਼ਨ, ਮਤਲਬ ਸਕੂਲ ਬਣਵਾਵਾਂਗੇ, ਸੜਕਾਂ ਬਣਵਾਵਾਂਗੇ, ਗ੍ਰੀਨ ਬੈਲਟ ਬਣਵਾਵਾਂਗੇ। ਪਿੰਡਾਂ 'ਚ ਤਾਂ ਇਹਨਾਂ ਨੇ ਕੀ ਡਿਵੈਲਪਮੈਂਟ ਕਰਾਣੀ? ਤੁਸੀਂ ਦੇਖੋ ਵੀ ਜਿਹੜੀ ਗ੍ਰੀਨ ਬੈਲਟ ਇਹਨਾਂ ਨੂੰ ਬਣਨੀ ਚਾਹੀਦੀ, ਜਿਹੜਾ ਰੋਡ ਜਾ ਰਿਹਾ ਇਹਦੇ ਉੱਪਰ ਕੋਈ ਗ੍ਰੀਨ ਬੈਲਟ ਨਹੀਂ ਬਣੀ। ਟ੍ਰੈਫਿਕ ਦਾ ਬੁਰਾ ਹਾਲ ਹੈ। ਜਿੱਦਾਂ ਹੁਣ ਪਿੱਛੇ ਜਿਹਾ ਸਰਪੰਚ ਸਾਹਿਬ ਨੇ, ਮਿਰਜ਼ਾਪੁਰ ਸਾਹਿਬ ਨੇ ਦੱਸਿਆ ਵੀ ਜਿਹੜੇ ਬੰਦੇ ਉਰੇ ਜਿੱਦਾਂ ਨੇੜੇ ਤੇੜੇ ਦੇ ਬੰਦੇ ਮਰੇ ਆ ਜੀ, ਡੈਥ ਹੋਈ ਜਿਨ੍ਹਾਂ ਦੀ, ਐਕਸੀਡੈਂਟ ਹੋਇਆ, ਉਹਨਾਂ ਨੇ ਉਹਨਾਂ ਨੂੰ ਮੁਆਵਜ਼ਾ ਤੱਕ ਨਹੀਂ ਦਿਆ, ਕੁਝ ਵੀ ਨਹੀਂ ਦਿੱਤਾ ਜੀ, ਨਥਿੰਗ। ਪਰ ਜਿਹੜੇ ਇਹਨਾਂ ਨੇ ਸਹੂਲਤ ਤਾਂ ਪਹਿਲਾਂ ਦੇ ਵੀ ਰਹੇ ਸੀ ਮਾੜੀ ਮੋਟੀ ਜੀ, ਉਹ ਵੀ ਇਹਨਾਂ ਨੇ ਟੋਟਲੀ ਬੰਦ ਕਰ ਦਿਆਂ। ਜਿੱਦਾਂ ਪਿੱਛੇ ਸਰਪੰਚ ਸਾਹਿਬ ਦਾ ਵੀ ਸ਼ਗਨ ਸਕੀਮ ਸੀ, ਕੁੜੀਆਂ ਨੂੰ ਦੇ ਰਹੇ ਸੀ। ਬਾਕੀ ਨੌਜਵਾਨਾਂ ਨੂੰ ਜਿੱਥੇ ਨੌਕਰੀ ਦਾ ਮਸਲਾ ਸੀ, ਅੱਜ ਜਿਹੜਾ ਸਾਡਾ ਧਰਨਾ ਹੈ, ਇਹੀ ਅਸੀਂ ਪ੍ਰਸ਼ਾਸਨ ਨੂੰ, ਇਹਨਾਂ ਨੂੰ ਥਰਮਲ ਪਲਾਂਟ ਨੂੰ ਜਗਾਉਣ ਆਏ ਆ ਨੇੜੇ ਤੇੜੇ ਦੇ ਪਿੰਡਾਂ ਦੇ, ਵੀ ਜਿੱਥੇ ਤੁਸੀਂ ਸਾਨੂੰ ਕੈਂਸਰ ਦੀ ਦੇਣ ਦੇ ਰਹੇ ਹੋ ਨਾ, ਥੋੜਾ ਜਿਹਾ ਸਾਡੇ ਪਿੰਡਾਂ ਵਾਲੇ, ਜਿਹੜੇ ਪਿੰਡਾਂ ਵਾਲੇ ਰਹਿਣ ਵਾਲੇ ਆ, ਪਿੰਡਾਂ ਦੇ ਸਰਪੰਚ ਪੰਚ, ਉਹਨਾਂ ਨੌਜਵਾਨਾਂ ਬਾਰੇ ਵੀ ਸੋਚੋ, ਉਹਨਾਂ ਨੂੰ ਨੌਕਰੀ ਪ੍ਰਾਇਓਰਟੀ ਦੇ ਆਧਾਰ ਤੇ ਦਿਓ ਤਾਂ ਕਿ ਉਹਨਾਂ ਨੂੰ ਵੀ ਰੋਟੀ ਮਿਲ ਸਕੇ। ਹੁਣ ਕਿਸੇ ਨੂੰ ਐਂ ਤਾਂ ਹੈ ਨਹੀਂ ਵੀ ਬੰਦਾ ਉਰੇ ਥਰਮਲ ਪਲਾਂਟ ਬਣ ਗਿਆ, ਨੌਕਰੀ ਕਰਨ ਪਟਿਆਲੇ ਚੰਡੀਗੜ੍ਹ ਜਾਵੇ। ਇਹ ਤਾਂ ਕਿਤੇ ਨਹੀਂ ਲਿਖਿਆ ਜੀ।
ਇੱਕ ਨਾ ਜੀ, ਜਿੰਨਾ ਇਹਦੇ ਕੋਲ ਪਾਣੀ ਆ ਰਿਹਾ ਝੀਲ 'ਚ, ਉਨਾ ਹੀ ਪਾਣੀ ਬਾਹਰ ਨਿਕਲਣਾ ਚਾਹੀਦਾ। ਦੇਖੋ, ਜੇ ਇਹਨਾਂ ਦੀ ਝੀਲ ਪੱਕੀ ਹੈ।
ਚਲੋ ਠੀਕ ਹੈ। ਹਾਂਜੀ।
ਮਾਜਰੀ ਤੋਂ ਸਰਪੰਚ ਹਾਂ ਜੀ।
ਬਾਪੂ।
ਹਾਂਜੀ, ਜਦੋਂ ਸਾਡੀਆਂ ਜ਼ਮੀਨਾਂ ਖੋਹੀਆਂ ਗਈਆਂ ਨੇ ਜੀ, ਤਾਂ ਕੰਮ ਵੀ ਸਾਡੇ ਲੋਕਲ ਬੰਦਿਆਂ ਨੂੰ ਮਿਲਣਾ ਚਾਹੀਦਾ ਹੈ। ਇਹਨਾਂ ਨੇ ਇੱਕ ਤਾਂ ਅਸੀਂ ਬੇਰੁਜ਼ਗਾਰ ਕਰਤੇ ਇੱਥੋਂ।
ਬਾਪੂ ਜੀ।
ਹਾਂਜੀ।
ਉਹ ਕੋਈ ਨਾ।
ਇੱਕ ਤਾਂ ਮੇਨ ਗੱਲ ਜਿਹੜਾ ਆਹੀ ਆ ਜੀ, ਸੜਕਾਂ ਦਾ ਬੁਰਾ ਹਾਲ ਹੈ ਸਾਡੇ ਇੱਥੇ। ਜਦੋਂ ਅਸੀਂ ਰੋਜ਼ਗਾਰ ਨੂੰ ਕਹਿੰਦੇ ਆ ਜੀ, ਉਹ ਨਹੀਂ ਮਿਲਦਾ ਸਾਨੂੰ। ਜਦੋਂ ਵੀ ਇਹਨਾਂ ਨੇ ਪਿਛਲੀ ਵਾਰੀ ਅਸੀਂ ਧਰਨਾ ਲਾਇਆ ਸੀ, ਅਸੀਂ ਧਰਨਾ ਲਾ ਕੇ ਸੜਕ ਮਨਜ਼ੂਰ ਕਰਾਈ ਪਿੰਡ ਨੱਤਿਆਂ ਤੱਕ, ਤਾਂ ਹੁਣ ਇਹ ਕਹਿੰਦੇ ਸਾਡੇ ਜਦ ਧੜਕ ਉਹਤੇ ਰੋੜਾ ਪਾਤਾ, ਸਾਰਾ ਕੁਝ ਕਰਤਾ 2 ਸਾਲ ਤੋਂ। ਹੁਣ ਇਹਨਾਂ ਨੇ ਜਦੋਂ ਅਸੀਂ ਦੁਬਾਰੇ ਜਾਂਦੇ ਆ ਵੀ ਉਹਨੂੰ ਕੰਪਲੀਟ ਕਰੋ, ਇਹ ਕਹਿੰਦੇ ਸਾਡਾ ਬਜਟ ਨਹੀਂ ਹੈਗਾ। ਵੀ ਪਹਿਲਾਂ ਸ਼ੁਰੂ ਕਿਉਂ ਕਰੀ ਸੀ ਉਹ?
ਸਾਡੀ ਤਾਂ ਇਹ ਮੰਗਾਂ ਜੀ ਇੱਕ ਤਾਂ। ਹਾਂਜੀ ਹਾਂਜੀ।
ਸੋ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਵੀਰ ਜੀ, ਇਹ ਆਪਣੇ ਕੰਮ ਤਾਂ ਹਰੇਕ ਇੱਕ ਨੰਬਰ ਕਰਦੇ ਆ ਜੀ। ਸਾਡੇ ਇਲਾਕੇ ਵਿੱਚ ਪਿਛਲੇ 14 ਸਾਲ ਤੇ ਇਹਨਾਂ ਨੇ ਟ੍ਰੈਫਿਕ ਭਜਾ ਭਜਾ ਕੇ ਜੀ ਸਾਡਾ ਨਾਸ ਮਾਰਿਆ ਪਿਆ ਜੀ। ਪਹਿਲਾਂ ਇੱਥੇ ਰੇਲਵੇ ਲਾਈਨ ਨਹੀਂ ਬਣੀ ਸੀਗੀ, 400 ਟਿੱਪਰ ਸੜਕਾਂ ਤੇ ਚੱਲਦਾ ਰਿਹਾ, ਲੋਕਾਂ ਦੇ ਅੱਖਾਂ ਭਰਦਾ ਰਿਹਾ, ਐਕਸੀਡੈਂਟ ਕਰਦਾ ਰਿਹਾ। ਇਹਨਾਂ ਨੂੰ ਅਸੀਂ ਬਾਰੀ-ਬਾਰੀ ਬੇਨਤੀਆਂ ਕਰੀਆਂ, ਪਰ ਕੱਖ ਨਹੀਂ ਇਹਨਾਂ ਨੇ ਕਰਿਆ। ਉਸ ਤੋਂ ਬਾਅਦ ਬਲਕਰ ਚੱਲ ਗਏ।
ਸੋ ਤੁਸੀਂ ਸੁਣ ਰਹੇ ਹੋ ਕਿ ਅਸੀਂ ਥਰਮਲ ਪਾਵਰ ਪਲਾਂਟ ਦੇ ਬਾਹਰ ਜਿਹੜਾ ਖੜੇ ਆ, ਇਸ ਟਾਈਮ ਮੌਜੂਦ ਸੀਗੇ ਤੇ ਉੱਥੇ ਜਿਹੜੇ ਹੈ 20-25 ਪਿੰਡਾਂ ਦੇ ਜਿਹੜੇ ਸਰਪੰਚਾਂ ਨੇ ਜਿਹੜੇ ਹੈ ਪਿੰਡ ਦੇ ਲੋਕਾਂ ਨਾਲ ਜਿਹੜਾ ਮਿਲ ਕੇ ਜਿਹੜਾ ਹੈ ਉਹਨੇ ਆਪਣੀ ਮੰਗਾਂ ਨੂੰ ਲੈ ਕੇ ਜਿਹੜਾ ਧਰਨਾ ਲਾਇਆ। ਤੁਸੀਂ ਦੇਖ ਸਕਦੇ ਹੋ ਕਿ ਇਹ ਲੋਕ ਜਿਹੜੇ ਹੈ ਉਰੇ ਮੌਜੂਦ ਹੈ। ਸੋ ਤੁਹਾਨੂੰ ਲਾਈਵ ਕਵਰੇਜ ਦਿਖਾ ਰਹੇ ਸੀ ਤੇ ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਤੁਹਾਨੂੰ ਦਿਖਾਇਆ ਜਾ ਰਿਹਾ ਕਿ ਪੁਲਿਸ ਨੇ ਵੀ ਜਿਹੜੀ ਹੈ ਆਪਣੀ ਉਰੇ ਛਾਵਨੀ ਬਣਾਈ ਹੋਈ ਹੈ ਕਿ ਤਾਂ ਕਿ ਕੋਈ ਵੀ ਜਿਹੜੀ ਹੈ ਉਰੇ ਘਟਨਾ ਨਾ ਹੋ ਸਕੇ। ਸੋ ਤੁਸੀਂ News89 Punjab ਦੀ ਲਾਈਵ ਕਵਰੇਜ ਦੇਖ ਰਹੇ ਸੀ ਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕੈਮਰਾਮੈਨ ਮੋਹਿਤ ਦੇ ਨਾਲ Sandeep Choudhary, News89 Punjab.
ਕਰਦਾ ਮੈਂ ਪ੍ਰਸ਼ਾਸਕ ਨੂੰ ਹੁਣ ਬੇਨਤੀ ਹੈ ਡਿਪਟੀ
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।